ਕਮਾਲ ਦਾ ਲੰਗਰ ਲੱਗ ਗਿਆ, ਜਿਹਨੂੰ ਵਰਤਾਤਾ ਉਹਦੀ ਇੱਕ ਦਿਨ ਦੀ ਭੁੱਖ ਨਹੀਂ ਮਿਟਣੀ, ਸਾਰੀ ਜ਼ਿੰਦਗੀ ਵਾਸਤੇ ਉਹ ਬੰਦੇ ਨੂੰ ਰੱਜ ਆ ਜਾਣਾ। ਵਰਤਾਉਣਾ ਤੁਸੀਂ ਆ, ਨਾ ਬਾਲਟੀ ਚੱਕਣੀ, ਨਾ ਕੜਛੀ, ਨਾ ਭਾਂਡੇ, ਨਾ ਛਾਬਾ ਰੋਟੀਆਂ ਵਾਲਾ। ਚੱਕਣਾ ਕੀ ਆ? ਕੱਲੀ ਉਂਗਲ ਚੱਕਣੀ ਆ। ਤੇ ਚਾਹੀਦਾ ਕੀ ਆ? ਤੁਹਾਡੀ ਸਿਰਫ ਨੀਅਤ ਚਾਹੀਦੀ ਆ ਤੇ ਲੋੜਵੰਦ ਵਾਸਤੇ ਹਮਦਰਦੀ ਚਾਹੀਦੀ ਹੈ, ਕਿਉਂਕਿ ਇਹ ਲੰਗਰ ਦੋਸਤੋ ਰੱਜਿਆਂ ਨੂੰ ਰਜਾਉਣ ਵਾਸਤੇ ਨਹੀਂ ਲੱਗਿਆ। ਇਹ ਲੰਗਰ ਕੀ ਸੋਚ ਲੈ ਕੇ ਲੱਗਿਆ? ਅਕਲੀ ਸਾਹਿਬ ਸੇਵੀਏ, ਅਕਲੀ ਪਾਈਏ ਮਾਨ, ਅਕਲੀ ਪੜ੍ਹ ਕੇ ਬੁੱਝ ਗਏ, ਅਕਲੀ ਕੀਚੇ ਦਾਨ। ਇਹ ਚੀਜ਼ ਨੂੰ ਲੈ ਕੇ, ਕਿਉਂਕਿ ਸਾਨੂੰ ਦਾਨ ਵੀ ਅਕਲ ਨਾਲ ਕਰਨ ਨੂੰ ਕਿਹਾ। ਇਹ ਲੰਗਰ ਵੀ ਸਾਡੀ ਕੌਮ ਦੇ ਹਿੱਸੇ ਹੀ ਆ ਗਿਆ ਤੇ ਇਹਨਾਂ ਭਰਾਵਾਂ ਨੇ ਇਨੀਸ਼ੀਏਟਿਵ ਲਿਆ। ਤੇ ਹੁਣ ਇਹ ਚਾਹੀ ਚਾਹੁੰਦੇ ਕੀ ਆ? ਇਹਨਾਂ ਨੂੰ ਫੋਨ ਕਰਕੇ ਪੁੱਛਿਆ ਕਿ ਦੱਸੋ ਕੀ ਕਰੀਏ? ਇਹ ਕਹਿੰਦੇ ਸਿਰਫ ਸਾਨੂੰ ਉਹ ਬੰਦੇ ਮਿਲਾ ਦਿਓ ਜਿਹੜੇ ਲੋੜਵੰਦ ਹੈਗੇ ਆ, ਜਿਹੜੇ ਪੜ੍ਹ ਨਹੀਂ ਸਕਦੇ, ਜਿਨ੍ਹਾਂ ਨੂੰ ਕੋਲੇ ਕੋਈ ਰੁਜ਼ਗਾਰ ਹੈ ਨਹੀਂ, ਜਿਨ੍ਹਾਂ ਕੋਲੇ ਕੋਈ ਸਕਿੱਲ ਹੈ ਨਹੀਂ, ਭਾਵੇਂ ਪੜ੍ਹੇ ਲਿਖੇ ਹੋਣ। ਤੇ ਚਾਹੁੰਦੇ ਕੀ ਆ? ਹਰ ਇਨਸਾਨ ਨੂੰ ਐਜੂਕੇਟ ਕਰਨਾ, ਇੰਪਾਵਰਡ ਕਰਨਾ ਤੇ ਇੰਪਲੋਇਡ ਕਰਨਾ, ਵੀ ਹਰ ਬੰਦੇ ਨੂੰ ਪੜ੍ਹਾ ਲਿਖਾ ਕੇ ਉਹਨੂੰ ਇੰਨਾ ਕੁ ਕਾਬਲ ਕਰ ਦੇਣਾ ਕਿ ਉਹ ਮੰਗਤਾ ਨਾ ਬਣੇ ਯਾਰ, ਕਿਸੇ ਦੇ ਅੱਗੇ ਹੱਥ ਨਾ ਅੱਡੇ। ਜੇ ਤੁਸੀਂ ਵੀ ਇਹ ਚਾਹੁੰਦੇ ਹੋ ਤਾਂ ਕੱਲਾ ਤੁਹਾਡਾ ਲੱਗਣਾ ਕੀ ਹੈ? ਸਿਰਫ ਉਂਗਲ ਲੱਗਣੀ ਆ, ਸ਼ੇਅਰ ਦਾ ਬਟਨ ਦੱਬ ਦਿਓ ਤਾਂ ਕਿ ਤੁਹਾਡੇ ਕਰਕੇ ਕੋਈ ਨਾ ਕੋਈ ਲੋੜਵੰਦ ਭਰਾ ਇਹਨਾਂ ਨਾਲ ਜੁੜ ਜੇ। ਤੁਸੀਂ ਵੀ ਪੁਲ ਦਾ ਕੰਮ ਕਰਨਾ ਤੇ ਇਹ ਵੀ ਪੁਲ ਦਾ ਕੰਮ ਕਰ ਰਹੇ ਆ। ਬੜੇ ਲੋਕ ਬੈਠੇ ਆ ਅਮੀਰ ਸਾਡੇ ਕੀ ਆ ਸਿੱਖ ਕਮਿਊਨਿਟੀ 'ਚ ਬੈਠੇ ਆ, ਜਿਹੜੇ ਮਦਦ ਕਰਨਾ ਚਾਹੁੰਦੇ ਆ, ਪਰ ਪਲੇਟਫਾਰਮ ਕੋਈ ਹੈ ਨਹੀਂ ਸੀ। ਇਹ ਭਰਾ ਵਰਗਿਆਂ ਨੇ, ਅਮਰਪ੍ਰੀਤ ਵਰਗਿਆਂ ਨੇ, ਇਹਨਾਂ ਨਾਲ ਤੁਸੀਂ ਵਿਚਰੇ ਵੀ ਹੋਵੋਗੇ, ਜਿਨ੍ਹਾਂ ਬੰਦਿਆਂ ਨੇ ਦਿੱਲੀ ਅੰਦੋਲਨ 'ਚ ਹਿੱਸਾ ਲਿਆ, ਖਾਲਸਾ ਏਡ ਦੀ ਹੱਟ ਦੇ ਵਿੱਚ ਇਹ ਮੈਨੇਜ ਕਰਦੇ ਹੁੰਦੇ ਸੀ। ਕੱਲਾ ਇਹ ਨਹੀਂ, ਪੂਰੇ ਏਸ਼ੀਆ ਰੀਜਨ ਦੇ ਹੈੱਡ ਰਹੇ ਆ। ਪਰ ਹੁਣ ਇਹਨਾਂ ਨੇ ਕੀ ਆ, ਜਿਹੜਾ ਪ੍ਰੋਜੈਕਟ ਸ਼ੁਰੂ ਕੀਤਾ Global Sikhs ਦੇ ਨਾਂ ਦੇ ਉੱਤੇ, ਇੱਕ ਸੰਸਥਾ ਰਜਿਸਟਰ ਕਰਾ ਕੇ, ਦੋ ਦਫ਼ਤਰ ਨੇ, ਇੱਕ ਦਿੱਲੀ ਆ, ਇੱਕ ਪਟਿਆਲੇ ਆ। ਤੇ ਤੁਸੀਂ ਸਿਰਫ ਇਹਨਾਂ ਨੂੰ ਦੱਸ ਪਾਉਣੀ ਆ WhatsApp ਨੰਬਰਾਂ ਦੇ ਰਾਹੀਂ, ਇਹ ਵੈਰੀਫਾਈਡ ਆਪੇ ਕਰਨਗੇ। ਇਹ ਨਹੀਂ ਹੈ ਕਿ ਹਰੇਕ ਬੰਦੇ ਦੀ ਮਦਦ ਕਰਨੀ ਆ, ਜਿਹੜਾ ਬੰਦਾ ਲੋੜਵੰਦ ਹੋਇਆ ਉਸ ਬੰਦੇ ਨੂੰ ਪੜ੍ਹਾਉਣਾ ਵੀ ਆ, ਪੜ੍ਹਾਉਣ ਤੋਂ ਬਾਅਦ ਉਸ ਬੰਦੇ ਨੂੰ ਰੁਜ਼ਗਾਰ ਵੀ ਪਾਉਣਾ, ਤੇ ਰੁਜ਼ਗਾਰ ਪਾ ਕੇ ਉਹਨੂੰ ਇੰਪਾਵਰਡ ਇੰਨਾ ਕਰਨਾ ਕਿ ਉਹ ਗਾਹਾਂ ਕਿਸੇ ਨੂੰ ਰੁਜ਼ਗਾਰ ਦੇਣ ਜੋਗਾ ਹੋ ਜੇ, ਉਹ ਮੰਗਤਾ ਨਾ ਰਹੇ। ਇਹਨਾਂ ਨੂੰ ਮੈਂ ਫੋਨ ਕਰਕੇ ਪੁੱਛਿਆ ਕਿ ਬਾਈ ਦੱਸੋ ਅਮਰਪ੍ਰੀਤ ਵੀ ਕਿਵੇਂ ਕਰਨਾ, ਕਿਉਂਕਿ ਇਹਨਾਂ ਨਾਲ ਪਿਛਲੇ ਲੰਮੇ ਸਮੇਂ ਤੋਂ ਜੁੜੇ ਹੋਏ ਆ, ਕਿ ਸਾਨੂੰ ਦੱਸੋ ਕੀ ਕੰਮ ਕਰੀਏ। ਉਹ ਕਹਿੰਦੇ ਸਾਨੂੰ ਸਿਰਫ ਬੰਦੇ ਟਕਰਾ ਦਿਓ। ਤੇ ਬੰਦੇ ਟਕਰਾਉਣੇ ਕਿਵੇਂ ਆ? ਸਿਰਫ ਇਹਨਾਂ ਦੀ ਇਨਫੋਰਮੇਸ਼ਨ ਨੂੰ ਸਾਂਝਾ ਕਰਨਾ, ਸ਼ੇਅਰ ਦਾ ਬਟਨ ਦੱਬ ਕੇ ਕਰਨਾ, ਇੰਨਾ ਜ਼ਰੂਰ ਕਰ ਦਿਓ। ਜੇ ਮਨ ਦੇ ਵਿੱਚ ਕੋਈ ਜੈਲਸੀ ਨਹੀਂ ਹੈ ਤੇ ਮਦਦ ਕਰਨਾ ਚਾਹੁੰਦੇ ਹੋ ਲੋੜਵੰਦਾਂ ਦੀ, ਕੱਲਾ ਉਂਗਲ ਨਾਲ ਹੀ ਇਹ ਲੰਗਰ ਵਰਤਾਉਣਾ, ਸ਼ੇਅਰ ਦਾ ਬਟਨ ਦੱਬ ਕੇ। ਪਹਿਲਾਂ ਜਾਣੋ ਕਿ ਇਹ ਕਨਸੈਪਟ ਦੀ ਜਿਹੜੀ ਸ਼ੁਰੂਆਤ ਹੋਈ ਆ, ਇਹ ਬਾਈ ਯਾਰ ਕਿਉਂਕਿ ਗਰਾਊਂਡ ਨਾਲ ਜੁੜੇ ਹੋਏ ਆ, ਕਿਵੇਂ ਕੀਤੀ ਆ ਤੇ ਕਿਵੇਂ ਪਾਇਲਟ ਪ੍ਰੋਜੈਕਟ ਸ਼ੁਰੂ ਕਿਵੇਂ ਕੀਤਾ, ਉਹ ਗੱਲ ਪਹਿਲਾਂ ਸੁਣ ਲਓ।
ਅਸੀਂ ਐਜ਼ ਅ ਪਾਇਲਟ ਪ੍ਰੋਜੈਕਟ, ਮੈਂ ਉਦਾਹਰਨ ਦੇ ਤੌਰ ਤੇ ਦੱਸਦਾ ਕਿ ਅ, ਪਟਿਆਲੇ ਤੇ ਨਾਭਾ ਰੋਡ ਦੇ ਉੱਤੇ ਇੱਕ ਸਾਨੂੰ ਅ, ਪੰਜਾਬੀ ਭਰਾ ਮਿਲਿਆ, ਜਿਹੜਾ ਕਿ ਆਪਣੇ ਪਿੰਡ ਦੇ ਬਾਹਰ ਹੀ ਇੱਕ ਫੂਡ ਕਾਰਟ ਲਗਾ ਕੇ ਕੁਲਚਿਆਂ ਦਾ ਕੰਮ ਕਰਦਾ ਸੀਗਾ। ਸੋ ਮੇਰਾ ਮਨ ਕੀਤਾ ਕਿ ਮੈਂ ਇਸ ਦੇ ਕੋਲ ਇੱਕ ਵਾਰੀ ਟੇਸਟ ਕਰਾਂ। ਜਦੋਂ ਮੈਂ ਟੇਸਟ ਕੀਤਾ ਤੇ ਮੈਂ ਉਹਦੇ ਨਾਲ ਗੱਲਬਾਤ ਸ਼ੁਰੂ ਕੀਤੀ ਕਿ ਤੇਰਾ ਹਾਈਜੀਨਿਕ ਹੀ ਨਹੀਂ ਹੈ ਇੱਥੇ ਤੇਰਾ ਸਿਸਟਮ ਜਿਹੜਾ ਤੂੰ ਬਣਾਇਆ। ਉਹਦੀ ਰੇਹੜੀ ਟੁੱਟੀ ਹੈ, ਮਿੱਟੀ ਪਈ ਹੈ, ਹਾਈਵੇ ਦੇ ਉੱਤੇ ਰੇਹੜੀ ਲੱਗੀ ਹੈ। ਮੈਂ ਕਿਹਾ, ਮੈਂ ਉਸ ਤੋਂ ਪੁੱਛਿਆ ਵੀ ਤੇਰਾ ਬਿਜ਼ਨਸ ਕਿੰਨੇ ਕਮਾ ਲੈਂਦਾ? ਉਹਦੇ ਅੱਖਾਂ 'ਚ ਅੱਥਰੂ ਆ ਗਏ ਕਿ ਮੇਰੇ ਘਰੇ ਤਾਂ ਮੇਰਾ ਪੁੱਤਰ ਵੀ ਹੈਂਡੀਕੈਪ ਹੈ, ਮੇਰੇ ਘਰੇ ਦਰਵਾਜ਼ੇ ਵੀ ਨਹੀਂ ਹੈਗੇ। ਪਰ ਮੈਂ ਕਿਹਾ ਵੀ ਤੂੰ ਮਿਹਨਤ ਕਰ ਰਿਹਾ, ਸਵੇਰ ਤੋਂ ਲੈ ਕੇ ਰਾਤ ਤੱਕ ਰੇਹੜੀ ਲਗਾ ਰਿਹਾ ਔਰ ਤੂੰ ਰੋ ਵੀ ਰਿਹਾ, ਕਿੱਥੇ ਤਾਂ ਕਮੀ ਹੈਗੀ ਹੈ ਨਾ ਸਾਡੇ ਦੇ ਵਿੱਚ ਘਰ। ਫਿਰ ਮੈਂ ਉਸ ਦੇ ਨਾਲ ਗੱਲਬਾਤ ਕੀਤੀ, ਜਦੋਂ ਉਹਦੀ ਕਾਉਂਸਲਿੰਗ ਕੀਤੀ, ਮੈਂ ਕਿਹਾ ਮੈਨੂੰ ਆਪਣੇ ਘਰ ਲੈ ਕੇ ਚੱਲ। ਮੈਂ ਉਹਦੇ ਘਰ ਗਿਆ।
ਇਮੀਡੀਏਟਲੀ ਮੈਨੂੰ ਰਿਅਲਾਈਜ਼ ਹੋਇਆ ਕਿ ਯਾਰ, ਇਹਦਾ ਜਿਹੜਾ ਮੈਂ ਕੁਲਚਾ ਖਾਧਾ ਨਾ, ਉਹਦਾ ਟੇਸਟ ਹੀ ਨਹੀਂ ਸੀਗਾ ਸਹੀ, ਜਿਹੜੀ ਇਹਦੀ ਸਫਾਈ ਸੀ ਨਾ, ਉਹ ਵੀ ਨਹੀਂ ਸੀ ਸਹੀ, ਇਹਨੂੰ ਹਾਈਜੀਨਿਕ ਬਣਾਉਣਾ ਚਾਹੀਦਾ। ਫਿਰ ਮੈਂ ਉਸੇ ਬੰਦੇ ਨੂੰ ਕਿਹਾ ਕਿ ਅਗਰ ਮੈਂ ਤੈਨੂੰ ਦਸ ਦਿਨ ਦੇ ਲਈ ਟ੍ਰੇਨਿੰਗ ਦਵਾਵਾਂ, ਕੀ ਤੂੰ ਟ੍ਰੇਨਿੰਗ ਕਰਨ ਨੂੰ ਤਿਆਰ ਹੈ? ਉਹ ਕਹਿੰਦਾ ਜੀ ਜ਼ਰੂਰ। ਸੋ ਮੈਂ ਬੈਕ ਆਫ the mind ਸੋਚਿਆ ਕਿ ਸਾਡਾ ਸਿੱਖ ਭਰਾ ਕੌਣ ਹੈ ਯਾਰ ਜਿਹੜਾ ਵਧੀਆ ਸ਼ੈਫ ਹੋਏਗਾ? ਸੋ ਮੇਰੇ ਮਾਈਂਡ 'ਚ ਆਇਆ ਕਿ ਯਾਰ, ਇੱਕ ਭਾਜੀ ਹੈਗੇ, ਉਹਨਾਂ ਦਾ ਨਾ ਹੋਟਲ ਹੈ। ਮੈਂ ਉਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਭਾਜੀ, ਤੁਹਾਡਾ ਸ਼ੈਫ ਕਿਸੇ ਬੰਦੇ ਨੂੰ ਟ੍ਰੇਨਡ ਕਰ ਦੇਗਾ, ਇੱਦਾਂ ਸੇਵਾ ਦਾ ਕੰਮ ਹੈ। ਕਹਿੰਦੇ ਭੇਜੋ ਜੀ। ਤੁਸੀਂ ਬਲੀਵ ਨਹੀਂ ਕਰੋਗੇ, ਉਹ ਰੇਹੜੀ ਵਾਲਾ ਜਦੋਂ ਉਸ ਹੋਟਲ ਦੇ ਫਾਈਵ ਸਟਾਰ 'ਚ ਐਂਟਰ ਹੋਇਆ, ਉਹ ਅੱਜ ਤੱਕ ਫਾਈਵ ਸਟਾਰ 'ਚ ਕਦੇ ਐਂਟਰ ਨਹੀਂ ਸੀ ਹੋਇਆ, ਤੇ ਉਹਨੂੰ ਮੌਕਾ ਮਿਲਿਆ ਉੱਥੇ ਟ੍ਰੇਨਿੰਗ ਲੈਣ ਦਾ ਹੈੱਡ ਸ਼ੈਫ ਤੋਂ। ਜਦੋਂ ਟ੍ਰੇਨਿੰਗ ਲੈ ਕੇ ਵਾਪਿਸ ਆਇਆ, ਉਹਦੇ ਅੱਖਾਂ 'ਚ ਅੱਥਰੂ ਸੀ ਔਰ ਅੱਥਰੂ ਇਹ ਸੀ, ਕਹਿੰਦਾ ਕਿ ਭਾਜੀ, ਮੈਨੂੰ ਕਦੇ ਕਿਸੇ ਨੇ ਇਹ ਨਹੀਂ ਦੱਸਿਆ ਵੀ ਮੇਰਾ ਕੁਲਚਾ ਸਵਾਦ ਨਹੀਂਗਾ। ਇੱਥੇ ਸਾਡੀ ਕਮੀ ਹੈ। ਜਦੋਂ ਉਹਨੇ ਆ ਕੇ ਦੁਬਾਰਾ ਉਹ ਕੁਲਚਾ ਬਣਾਇਆ, ਉਹਨੂੰ ਮੈਂ ਕਿਹਾ ਹੁਣ ਤੂੰ ਟੇਸਟ ਤੇਰਾ ਬਿਲਡ ਹੋ ਗਿਆ, ਹੁਣ ਅਸੀਂ ਤੇਰੀ ਰੇਹੜੀ ਨੂੰ ਨਵੀਂ ਰੈਨੋਵੇਟ ਕਰਦੇ ਹਾਂ। ਉਹਦੀ ਪ੍ਰੋਪਰਲੀ ਐਲੂਮੀਨੀਅਮ ਦੀ ਰੇਹੜੀ ਬਣਵਾਈ, ਸਾਫ਼ ਸੁਥਰੀ, ਹਾਈਜੀਨ ਬਣਵਾਇਆ ਉਹਨੂੰ, ਉਹਨੂੰ ਕਿਹਾ ਗਲਵਜ਼ ਪਾ ਕੇ ਕੰਮ ਕਰ, ਉਹਨੂੰ ਪ੍ਰੋਪਰਲੀ ਉਸ ਲੈਵਲ ਤੇ ਟ੍ਰੇਨਡ ਕੀਤਾ। ਜਦੋਂ ਮੈਂ ਦੋ ਮਹੀਨੇ ਬਾਅਦ ਉਸ ਕੋਲੇ ਦੁਬਾਰਾ ਗਿਆ ਤੇ ਉਹ ਭਾਜੀ, ਉਹਦਾ ਵਿਚਾਰ ਪਤਾ ਕੀ ਸੀਗੇ? ਉਹਦੇ ਵਿਚਾਰ ਸੀ, ਕਹਿੰਦਾ ਭਾਜੀ, ਹੁਣ ਮੈਂ ਸੋਚ ਰਿਹਾ ਪਿੰਡ ਦੇ ਦੂਜੇ ਖੁੰਝੇ 'ਚ ਇੱਕ ਹੋਰ ਰੇਹੜੀ ਲਾ ਲਾਂ ਕਿ ਮੇਰਾ ਬਿਜ਼ਨਸ ਡਬਲ ਹੋ ਗਿਆ। ਸੋ ਇਸ ਤਰ੍ਹਾਂ ਦੀ ਸਪੋਰਟ ਗਰਾਊਂਡ ਲੈਵਲ ਤੇ ਚਾਹੀਦੀ ਹੈ। ਅੱਜ ਅਸੀਂ ਬੈਠ ਕੇ ਗੱਲ ਕਰ ਰਹੇ ਹਾਂ ਇੱਥੇ because ਅਸੀਂ ਇੱਕ ਆਰਗੇਨਾਈਜੇਸ਼ਨ ਤੁਹਾਨੂੰ ਰਿਪਰੈਜ਼ੈਂਟ ਕਰਕੇ ਦੱਸ ਰਹੇ ਹਾਂ ਸਾਡਾ ਵਿਜ਼ਨ ਕੀ ਹੈ।
ਦੋਸਤੋ, ਗੱਲ ਸੁਣ ਕੇ ਤੁਹਾਨੂੰ ਪਤਾ ਜ਼ਰੂਰ ਲੱਗ ਗਿਆ ਹੋਊ ਕਿ ਇਹ ਵਿੱਦਿਆ ਦਾ, ਰੁਜ਼ਗਾਰ ਦਾ ਤੇ ਸਕਿੱਲ ਦਾ ਲੰਗਰ ਆ, ਕਿਉਂਕਿ ਸਾਡੇ ਜਵਾਕ ਬਾਹਰਲੇ ਮੁਲਕਾਂ 'ਚ ਵੀ ਜਾ ਜਾ ਕੇ ਦਿਹਾੜੀਆਂ ਕ- ਕਰਦੇ ਆ, ਕਿਉਂਕਿ ਸਕਿੱਲ ਕੋਲੇ ਹੈ ਨਹੀਂ। ਤੇ ਜੇ ਇੱਥੇ ਵੀ ਸਾਡੇ ਕੋਲੇ ਕੀ ਹੈ, ਸਕਿੱਲ ਹੋਵੇ, ਅੱਗੇ ਹੁਨਰ ਹੋਵੇ, ਤਾਂ ਸਾਡੇ ਜਵਾਕ ਇੱਥੇ ਵੀ ਭੁੱਖੇ ਨਹੀਂ ਮਰਦੇ। ਇਸ ਕਰਕੇ ਜਿਹੜੇ ਲੋਕ ਕੀ ਆ ਹੁਨਰ ਕਮਾਉਣਾ ਚਾਹੁੰਦੇ ਆ, ਉਹ ਭਰਾ ਵੀ ਇਹਨਾਂ ਨਾਲ ਸੰਪਰਕ ਕਰ ਸਕਦੇ ਆ। ਤੇ ਜੇ ਤੁਸੀਂ ਪੁਲ ਬਣਨਾ ਚਾਹੁੰਦੇ ਹੋ ਤਾਂ ਤੁਸੀਂ ਕਰਨਾ ਕੀ ਆ, ਇੱਕ ਸ਼ੇਅਰ ਦਾ ਬਟਨ ਦੱਬਣਾ ਤੇ ਇਹਨਾਂ ਨੰਬਰਾਂ ਨੂੰ ਵੱਧ ਤੋਂ ਵੱਧ ਕੀ ਹੈ ਲੋਕਾਂ ਤੱਕ ਪਹੁੰਚਦੇ ਕਰਨਾ। ਸ਼ੇਅਰ ਦਾ ਬਟਨ ਦੱਬ ਕੇ। ਨੰਬਰ ਕਿਹੜੇ ਨੇ? WhatsApp number ਆ ਇਕਾਨਵੇਂ ਚਾਰ ਸੌ ਤਰਵੰਜਾ ਬਾਨਵੇਂ ਚਾਰ ਸੌ ਤਰਵੰਜਾ। ਮੈਂ ਦੁਬਾਰੇ ਬੋਲਦਾ, ਇਕਾਨਵੇਂ ਚਾਰ ਸੌ ਤਰਵੰਜਾ ਤੇ ਬਾਨਵੇਂ ਚਾਰ ਸੌ ਤਰਵੰਜਾ। ਤੇ ਦੂਸਰਾ ਲੈਂਡਲਾਈਨ ਨੰਬਰ ਆ ਜ਼ੀਰੋ ਇੱਕ ਸੌ ਪਚੱਤਰ ਪੰਜਾਹ ਇਕਤਾਲੀ ਨੌਂ ਸੌ ਸੋਲਾਂ, ਇਹ ਪਟਿਆਲਾ ਦਫ਼ਤਰ ਦਾ ਨੰਬਰ ਹੈ। ਵੱਧ ਤੋਂ ਵੱਧ ਭਰਾ ਬਾਈ ਅਮਰਪ੍ਰੀਤ ਵਰਗਿਆਂ ਨਾਲ, ਵੱਧ ਤੋਂ ਵੱਧ ਗਲੋਬਲ ਸਿੱਖਸ ਦੇ ਨਾਲ ਜੁੜ ਕੇ ਵੱਧ ਤੋਂ ਵੱਧ ਯੋਗ ਜਿਹੜੇ ਮਾ ਕੇ ਕੇਸ ਹੈਗਾ, ਜਿਨ੍ਹਾਂ ਨੂੰ ਤੁਹਾਡੇ ਵੀ ਕੀ ਵੈਰੀਫਾਈਡ ਜੇ ਕੀਤੇ ਹੈਗੇ ਆ, ਤਾਂ ਉਹਨਾਂ ਕੇਸਾਂ ਦੇ ਬਾਰੇ ਇਹਨਾਂ ਨਾਲ ਕੀ ਹੈ ਰਾਬਤਾ ਕਾਇਮ ਕਰਕੇ ਹਰ ਇੱਕ ਭਰਾ ਨੂੰ ਜਿਹੜਾ ਲੋੜਵੰਦ ਹੈਗਾ ਉਹਨੂੰ ਰੁਜ਼ਗਾਰ ਪਾਉਣਾ। ਤੇ ਗਲੋਬਲ ਸਿੱਖਸ ਦਾ ਮਕਸਦ ਕੱਲਾ ਪੜ੍ਹਾਈ ਦਾ ਖਰਚਾ ਦੇਣਾ ਨਹੀਂ, ਜਿਹੜਾ ਬੰਦਾ ਵੀ ਇਹ ਅਡਾਪਟ ਕਰਨਗੇ ਉਹਨੂੰ ਕੀ ਆ ਪੜ੍ਹਾਈ ਤੋਂ ਲੈ ਕੇ ਉਹਨੂੰ ਰੁਜ਼ਗਾਰ ਪਾਉਣ ਤੱਕ ਦੀ ਕੀ ਆ ਇਹ ਜ਼ਿੰਮੇਵਾਰੀ ਚੱਕਣੀ ਆ। ਤੇ ਜੇ ਤੁਸੀਂ ਆਪਣੀ ਜ਼ਿੰਮੇਵਾਰੀ ਨਿਭਾਉਣ ਸਕਦੇ ਹੋ, ਸਿਰਫ ਕੀ ਆ ਦਸ ਪਾ ਸਕਦੇ ਹੋ, ਤਾਂ ਇਸ ਪੋਸਟ ਨੂੰ ਵੱਧ ਤੋਂ ਵੱਧ ਪਹੁੰਚਦਾ ਕਰ ਦਿਓ ਭਰਾਵਾਂ ਤੱਕ, ਤੇ ਵੱਧ ਤੋਂ ਵੱਧ ਭਰਾ ਇਸ ਗਿਆਨ ਦੇ, ਰੁਜ਼ਗਾਰ ਦੇ ਤੇ ਹੁਨਰ ਦੇ ਲੰਗਰ ਦਾ ਫਾਇਦਾ ਲੈ ਸਕਣ।